ਅੱਜ ਸਵੇਰੇ ਤੜਕਸਾਰ ਪਿੰਡਾਂ ਵਿੱਚ ਆਇਆ ਪਾਣੀ। ਆਸ-ਪਾਸ ਦੇ ਪਿੰਡਾਂ ਵਿੱਚ ਪਾਣੀ ਦੀ ਰਫ਼ਤਾਰ ਵੱਧਦੀ ਜਾ ਰਹੀ ਔਰ ਲੋਕ ਘਰੋਂ ਬੇਘਰ ਹੋ ਰਹੇ। ਅੱਜ ਤੁਹਾਨੂੰ ਦਿਖਾਉਂਦੇ ਹਾਂ, ਅਸੀਂ ਪਿੰਡ ਮਲਕ ਪੁਰ ਦੇ ਨਜ਼ਦੀਕ ਪਹੁੰਚੇ ਹਾਂ, ਜਿੱਥੇ ਕਿ ਪਿੰਡ ਵਾਸੀਆਂ ਦਾ ਕੀ ਕਹਿਣਾ, ਜਿਹੜੇ ਬੰਨ੍ਹ ਸੀ, ਬੰਨ੍ਹ ਵੀ ਟੁੱਟਦੇ ਜਾ ਰਹੇ, ਜਿਹੜੀ ਫਸਲ ਆ ਉਹ ਖਰਾਬ ਹੁੰਦੀ ਜਾ ਰਹੀ ਆ ਔਰ ਜਿਹੜੇ ਝੋਨੇ ਜਿਹੜੇ ਲੱਗੇ ਸੀਗੇ ਬਿਲਕੁਲ ਪਾਣੀ ਦੇ ਨਾਲ ਭਰ ਰਹੇ ਆ। ਦੇਖੋ, ਪਾਣੀ ਦੀ ਰਫ਼ਤਾਰ ਦੇਖੋ ਕਿੰਨੀ ਆ ਔਰ ਕਿੰਨੀ ਤੇਜ਼ ਪਾਣੀ ਪਿੱਛੋਂ ਆ ਰਿਹਾ ਹੋਊਗਾ ਵੀ ਜਿਹੜਾ ਇੱਥੇ ਵੀ ਰਫ਼ਤਾਰ ਇਹਦੀ ਇੰਨੀ ਆ। ਉਹਦੇ ਜਿਹੜੇ ਅਸੀਂ ਪਿੰਡ ਵਾਸੀਆਂ ਨਾਲ ਗੱਲਬਾਤ
ਸਾਡਾ ਪਿੰਡ ਮਲਕ ਪੁਰ, ਤਹਿਸੀਲ ਫਗਵਾੜਾ, ਡਿਸਟ੍ਰਿਕਟ ਕਪੂਰਥਲਾ, ਜੋ ਕਿ ਸਾਡਾ ਚੋਰ ਵੇਈਂ ਹੈ, ਉਹ ਬਰਸਾਤੀ ਪਾਣੀ ਤੇ ਆ ਹੀ ਰਿਹਾ ਸੀਗਾ। ਕੱਲ੍ਹ ਤੋਂ ਯਕਦਮ ਪਾਣੀ ਆਇਆ ਔਰ ਘੰਟੇ ਬਾਅਦ 2 ਇੰਚ, 1.5 ਇੰਚ ਪਾਣੀ ਵਧ ਰਿਹਾ। ਸਾਡੇ ਪਿੰਡ ਦੀ ਘੱਟੋ ਘੱਟ 70% ਜਿਹੜੀ ਫਸਲ ਹੈ ਉਹ ਪਾਣੀ ਦੇ ਵਿੱਚ ਡੁੱਬ ਗਈ ਹੈ, ਜਿਹਦਾ ਬਚਣਾ ਮੁਸ਼ਕਲ ਹੈ। ਮੈਂ ਕੈਮਰਾਮੈਨ ਨੂੰ ਕਹਿਣਾ ਕਿ ਘੱਟੋ ਘੱਟ ਪਾਣੀ ਜ਼ਰੂਰ ਦਿਖਾਇਆ ਜੇ। ਆਹ ਰਸਤਾ ਹੈ, ਆਹ ਸਾਡੇ ਵੀਰ ਆਏ ਇੱਧਰ, ਘੱਟੋ ਘੱਟ ਰਸਤੇ ਦੇ ਉੱਤੇ 1.5-1.5, 2-2 ਫੁੱਟ ਪਾਣੀ ਹੈ ਔਰ ਪਿੱਛੇ ਸਾਡੇ ਜੋ ਵੇਈਂ ਦਾ ਇੱਕ ਪੁਲ ਬਣਿਆ, ਉਹਦੇ ਉੱਤੋਂ ਦੀ ਪਾਣੀ ਆਉਣਾ ਸ਼ੁਰੂ ਹੋ ਗਿਆ, ਜੋ ਕਿ ਸਾਡੇ ਇੱਕ ਲੇਵਲ ਕੱਢੇ ਹੋਏ 88 ਸੇ 10-11 ਸਾਲ ਦੀ ਉਮਰ ਸੀਗੀ ਮੇਰੀ, 88 ਨਾਲੋਂ ਪਾਣੀ ਜ਼ਿਆਦਾ ਹੈ। ਪਰ ਇੱਕ ਚੰਗਾ ਕੰਮ ਇਹ ਹੋਇਆ ਕਿ ਜਿਹੜਾ ਵੇਈਂ ਦੀ ਸਫਾਈ ਹੋਣ ਕਰਕੇ ਮਲਕ ਪੁਰ ਦਾ ਕਾਫੀ ਬਚਾਅ ਹੋ ਗਿਆ। ਪਰ ਜੇ ਮਗਰੋਂ ਪਾਣੀ ਇਸੇ ਪ੍ਰਕਾਰ ਆਉਂਦਾ ਰਿਹਾ ਤੇ ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਮਲਕ ਪੁਰ ਲਈ, ਪੰਜਾਬ ਲਈ ਬਹੁਤ ਮਾੜਾ ਹੋ ਜਾਣਾ, ਕਿਉਂਕਿ ਬਰਸਾਤ ਵੀ ਨਹੀਂ ਹਟ ਰਹੀ ਔਰ ਜਿਹੜੀ ਸੈਂਟਰ ਸਰਕਾਰ ਦੇ ਕੋਲ ਵਾਗਡੋਰ ਦੇਤੀ ਪਾਣੀਆਂ ਦੀ, ਉਹ ਬੰਬ ਦੇ ਤੌਰ ਤੇ ਪ੍ਰਯੋਗ ਕਰ ਰਹੇ ਨੇ ਪਾਣੀ ਨੂੰ ਬੰਬ ਦੇ ਤੌਰ ਤੇ ਯਕਦਮ ਛੱਡਣਾ। ਜੋ ਸਿਸਟਮ ਕਹਿੰਦਾ, ਜੋ ਕਾਨੂੰਨ ਕਹਿੰਦਾ ਹੈ, ਬਰਸਾਤਾਂ ਤੋਂ ਪਹਿਲਾਂ ਹਰ ਡੈਮ 100 ਫੁੱਟ ਨੀਵਾਂ ਜਾਣਾ ਚਾਹੀਦਾ ਹੈ, ਜੋ ਕਿ ਉਹਨਾਂ ਨੇ ਪਾਣੀ ਰਿਲੀਜ਼ ਨਹੀਂ ਕੀਤਾ। ਉਸ ਨੂੰ ਹੁਣ ਮਗਰੋਂ ਬਾਰਿਸ਼ ਜ਼ਿਆਦਾ ਹੋਣ ਕਰਕੇ ਇਕੱਠਾ ਰਿਲੀਜ਼ ਕਰ ਰਹੇ ਨੇ। ਇਸ ਕਰਕੇ ਪੰਜਾਬ ਲਈ ਇਹ ਜਿਹੜਾ ਹੜ੍ਹ ਹੈ, ਇਹ ਪੰਜਾਬ ਲਈ ਬਹੁਤ ਮਾੜਾ ਹੈ ਤੇ ਸਰਕਾਰ ਜਿਹੜੀ ਹੈ ਉਹ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੀ ਹੋਈ ਹੈ, ਮੂੰਹ ਨਹੀਂ ਖੋਲ੍ਹ ਰਹੀ, ਸੈਂਟਰ ਨਾਲ ਕੋਈ ਗੱਲ ਨਹੀਂ ਕਰ ਰਹੀ। ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਘੱਟੋ ਘੱਟ ਤੁਸੀਂ ਦੌਰੇ ਤੇ ਕਰੋ। ਸੈਂਟਰ ਸਰਕਾਰ ਦਾ ਅੱਜ ਸਵੇਰੇ ਬਿਆਨ ਆਇਆ ਹੈ ਕਿ ਅਸੀਂ ਅਗਲੇ ਹਫ਼ਤੇ ਤੋਂ ਪੰਜਾਬ ਦਾ ਹੜ੍ਹ ਪੀੜਤ ਏਰੀਏ ਦਾ ਦੌਰਾ ਕਰਾਂਗੇ ਤੇ ਇਹ ਜਿਹੜਾ ਸਰਕਾਰ ਲਈ, ਸੈਂਟਰ ਲਈ ਤੇ ਪੰਜਾਬ ਲਈ ਬਹੁਤ ਮਾੜੀ ਗੱਲ ਹੈ, ਜਿਹੜਾ ਕਿ ਪੰਜਾਬ ਨਾਲ ਵਿਤਕਰਾ ਕਰਦੇ ਨੇ। ਧੰਨਵਾਦ ਜੀ।